ਨੁਕਰਾ ਦੇ ਕੇ ਆਈ ਹੈ ਜੀ, ਪਹਿਲਾਂ ਬਸ਼ੇਰੀ ਸੀ ਇਹਦੇ ਮਗਰ ਬਹੁਤ ਚੰਗੀ।
ਠੀਕ ਆ ਬਾਈ।
ਆਪ ਇਹ ਕੱਲਾਂ ਵਾਲੇ ਚੇਤਕ ਦੀ ਆ, ਗਾਰੰਟੀ ਨਾਲ ਕੋਈ ਡੀਐਨਏ ਕਰਾ ਲੇ, ਤੇ ਰੇਵੀਆ ਚਾਲ ਤੁਰਦੀ ਹੈ ਤੀਹ ਬੱਤੀ ਤੇ, ਕੋਈ ਤੋਰ ਕੇ ਵੇਖਿਆ ਕਿ ਫੇਰ।
ਠੀਕ। ਕੀ ਅੱਜ ਦੇਣ ਲੈਣ ਕਰਨਾ?
ਇਹਦਾ ਪਚੱਤਰ ਹਜ਼ਾਰ ਰੁਪਿਆ ਜੀ ਲੈਣ ਦੇਣ ਜੀ।
ਲਓ ਵੀ ਮਿੱਤਰੋ, ਪਚੱਤਰ ਹਜ਼ਾਰ ਦੀ ਤੁਹਾਨੂੰ ਆਹ ਮਿਲ ਜਾਣੀ ਆ, ਮਾਰਕਾ ਮੂਰਕਾ ਚੰਗਾ ਵਾ।
ਤੁਰਦੀ ਇਹ ਵੀ ਬਹੁਤ ਚੰਗਾ ਘੋੜੀ।
ਹਾਂ, ਅੱਜ ਥੋੜੀ ਜਿਹੀ ਬਾਈ ਜਿਵੇਂ ਆਪਾਂ ਕਹਿ ਦਈਏ ਵੀ ਬੱਚੇ ਦੀ ਚੂੰਡ ਮੰਨੀ ਹੋਈ ਆ ਹਨਾ, ਘੋੜੀ ਸੰਭੀ ਵੀ ਆ, ਇਹਦਾ ਕੀ ਰੇਟ ਕਰਨਾ ਬਾਈ ਆਪਾਂ?
ਹਾਂਜੀ। ਇਹਦਾ ਨੱਬੇ ਹਜ਼ਾਰ ਰੁਪਿਆ ਕਰਦੇ ਆਂ ਦੇਣ ਲੈਣ ਜਾਂ ਬਾਕੀ ਆਇਆਂ ਦਾ ਮਾਣ ਤਾਣ ਹੋਊਗਾ ਜੀ।
ਠੀਕ ਆ ਵੀ ਜੇ ਕੋਈ ਸੱਜਣ ਆਉਂਦਾ ਵਾ ਨੱਬੇ ਹਜ਼ਾਰ ਦੇ ਵਿੱਚੋਂ ਵੀ ਬਾਈ ਕਹਿੰਦਾ ਮਾਣ ਤਾਣ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ। ਇਹਦਾ ਪੈਂਹਠ ਹਜ਼ਾਰ ਰੁਪਿਆ ਕਰਦੇ ਆਂ ਜੀ ਮੁੱਲ ਤਾਂ, ਬਾਕੀ ਆਇਆਂ ਦਾ ਮਾਣ ਤਾਣ ਕਰਾਂਗੇ ਕੋਈ ਨੀ।
ਠੀਕ ਆ ਬਾਈ, ਮਾਣ ਤਾਣ ਹੋ ਜਾਊਗਾ, ਪਰ ਇੰਨੀ ਗੱਲ ਜ਼ਰੂਰ ਆ ਬਾਈ, ਜਿਹੜਾ ਸੱਜਣ ਇਹਨੂੰ ਲੈ ਜਾਊਗਾ ਤਾਂ ਘੋੜਾ ਬਣਨ ਵਾਲਾ ਬਾਈ, ਇਹ
ਹਾਂਜੀ, ਘੋੜਾ ਬਹੁਤ ਚੰਗਾ ਬਣੂ, ਹਜੇ ਚੌਖੜੀ 'ਚ ਹੀ ਹੋਊਗਾ ਤੇ ਪਰ ਕੰਨ ਕੁੰਨ ਲੋ ਤਾਂ ਬੱਚੇ ਦੇ ਰਿਕਾਰਡ ਹੀ ਹੈ ਜੀ।
ਸਿਰਾ ਬਾਈ ਹਨਾ।
ਹਾਂ, ਧੌਣ ਧੂਣ ਕੰਨ ਕੁੰਨ ਬਾਹਲਾ ਚੰਗਾ ਜੀ।
ਆਪਾਂ
ਇਹ ਵੀ ਪੈਂਹਠ ਹਜ਼ਾਰ ਰੁਪਏ ਹੀ ਡਿਮਾਂਡ ਆ, ਬਾਕੀ ਮਾੜਾ ਮੋਟਾ ਇਹ ਚੋਂ ਵੀ ਮਾਣ ਤਾਣ ਕੋਈ ਨਹੀਂ ਕਰ।
ਠੀਕ ਬਹੁਤ ਆ ਹਨਾ, ਤੇ ਖੜਨੀ ਖੁੜਨੀ ਦੀ ਕੰਨਾਂ ਕੁੰਨਾਂ ਦੀ ਬਹੁਤ ਜ਼ਿਆਦਾ ਚੰਗੀ ਆ, ਬਾਕੀ ਸੰਭੀ ਹੋਈ ਆ ਹਨਾ।
ਹਾਂ, ਹਾਂਜੀ, ਧੌਣ ਧੂਣ ਦੀ ਤਾਂ ਬਾਹਲੀ ਚੰਗੀ ਆ ਬਸ਼ੇਰੀ ਜੀ, ਬਰੀਕੀਆਂ ਬਹੁਤ ਚੰਗੀਆਂ।
ਹਾਂ ਬਿਲਕੁਲ ਬਾਈ ਹਨਾ, ਬਾਕੀ ਧੌਣ ਵੀ ਸੋਹਣੀ ਆ, ਕੰਨ ਵੀ ਛੋਟਾ ਵਾ ਹਨਾ।
ਹਾਂਜੀ
ਬਾਕੀ ਜੇ ਆਪਾਂ ਗੱਲ ਕਰੀਏ ਸਪੋਰਟ ਵੀ ਮਿਲਾ ਦਾ ਇੱਕ ਦੋ।
ਹਾਂਜੀ ਹਾਂਜੀ। ਨਵਾਂ ਬੰਦਾ ਆ ਜਾਂਦਾ ਕਈ ਯਾਰ, ਕਈ ਯਾਰ ਛੋਟੇ ਜਵਾਕ ਦਾ ਸ਼ੌਂਕ ਹੀ ਪੂਰਾ ਕਰਨਾ ਹੁੰਦਾ, ਉਹਦੇ ਲਈ ਚੰਗਾ ਘੋੜਾ ਮੱਝੂ ਕੇ ਵਾਲੀ ਲੈਣ ਦੇ ਘੋੜੇ ਦਾ ਇਹ।
ਠੀਕ ਆ ਬਾਈ, ਠੀਕ ਆ ਬਾਈ, ਠੀਕ ਆ ਬਾਈ।
ਆਪਣੇ ਰੇਟ ਜੀ ਜਾਇਜ਼ ਹੀ ਹੁੰਦੇ, ਅੱਗੇ ਵੀ ਵੀਡੀਓ ਪੈਂਦੀਆਂ ਰਹਿੰਦੀਆਂ, ਜਾਇਜ਼ ਹੀ ਹੁੰਦੇ ਸਾਰੇ ਰੇਟ।
ਹਾਂ ਗੱਲਬਾਤ ਕਰੀਏ ਆਪਾਂ ਸੁੱਖ, ਇਹ ਵੀ ਘੋੜੀ ਚੰਗੀ ਆ, ਚਾਲ ਦੀ ਵੀ ਸਾਫ ਆ, ਰੇਬੀਆ ਵੀ ਸੋਹਣਾ ਤੁਰਦੀ ਆ, ਸੰਭੀ ਵੀ ਹੋਈ ਆ, ਇਹਦੇ ਬਾਹਲੇ ਰੁਪਈਏ ਮੰਗੇਗਾ।
ਨਹੀਂ, ਇਹਦਾ ਰੇਟ ਜਾਇਜ਼ ਹੀ ਹੈ ਜੀ, ਲੈਣ ਦੇਣ ਵਾਲਾ ਹੀ ਰੇਟ।
ਇਹ ਕਿੰਨੇ ਦੀ ਦੇਣੀ ਹੈ ਬਾਈ?
ਇਹ ਸਵਾ ਕੁ ਦੀ ਦੇ ਦਿਆਂਗੇ ਜੀ।
ਇਹ ਸਵਾ ਲੱਖ ਦੀ ਤੁਹਾਨੂੰ ਮਿਲ ਜਾਣੀ ਹੈ।
ਹਾਂਜੀ ਹਾਂਜੀ।
ਹੱਡ ਬਾਈ ਇਹਦੀ ਕੋਈ ਅੰਦਾਜ਼ਾ ਜਾਂ ਹਾਈਟ ਕਿੰਨੀ ਆ ਬਾਈ?
ਹਾਈਟ ਇਹਦੀ ਸੱਠ ਇੰਚ ਆ ਜੀ।
ਸੱਠ ਇੰਚ ਇਹਦੀ ਜਿਹੜੀ ਹਾਈਟ ਆ ਹਨਾ।
ਹਾਂਜੀ, ਤੀਹ ਤੋਂ ਪਲੱਸ ਤੁਰਦੀ ਆ, ਕੋਈ ਚਲਾ ਕੇ ਦੇਖ ਲਿਆ ਕਿ ਇਹਦਾ ਦੇਣ ਲੈਣ ਜੀ ਮੁੱਲ ਤਾਂ ਲੱਖ ਰੁਪਈਆ ਕਰਦੇ ਆ, ਬਾਕੀ ਆਏ ਦਾ ਮਾਣ ਤਾਣ ਕਰਦੇ ਆ ਕੋਈ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਹੋਏ ਆ ਪਿੰਡ ਘੋਲੀਆ ਖੁਰਦ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ ਦੇ ਵਿੱਚ ਬਾਈ ਸੁੱਖ ਹੋਣਾ ਦੇ ਫਾਰਮ ਤੇ। ਤੁਹਾਨੂੰ ਪਤਾ ਹੀ ਹੈ ਬਿਲਕੁਲ ਜਾਇਜ਼ ਰੇਟ ਦੀਆਂ ਬਾਈ ਦੇ ਫਾਰਮ ਤੋਂ ਆਪਾਂ ਘੋੜੀਆਂ ਦੀਆਂ ਅੱਗੇ ਵੀ ਵੀਡੀਓ ਪਾਉਂਦੇ ਰਹੇ ਨਾ, ਇਸ ਵੀਡੀਓ ਦੇ ਵਿੱਚ ਵੀ ਬਿਲਕੁਲ ਜਾਇਜ਼ ਰੇਟ ਦੇ ਨਗ ਹੋਣਗੇ। ਜਾਣਕਾਰੀ ਸਾਰੀ ਬਾਈ ਸੁੱਖ ਤੋਂ ਲਵਾਂਗੇ ਤੇ ਆਜੋ ਆਪਾਂ ਕਰਦੇ ਆ ਬਾਈ ਦੇ ਨਾਲ ਗੱਲਬਾਤ। ਸੁੱਖ ਬਾਈ ਪਹਿਲਾਂ ਤਾਂ ਸਵਾਗਤ ਹੈ ਜੀ।
ਸਵਾਗਤ ਹੈ ਜੀ ਬਹੁਤ ਬਹੁਤ ਤੁਹਾਡਾ ਵੀ ਸਾਡੇ ਫਾਰਮ ਤੇ ਆਉਣ ਦੇ, ਧੰਨਵਾਦ ਬਹੁਤ ਬਹੁਤ।
ਤੇ ਸੁੱਖ ਬਾਈ ਸਾਰਿਆਂ ਤੋਂ ਪਹਿਲਾਂ ਤਾਂ ਆਪਾਂ ਜਿਹੜੇ ਵੀਰ ਨਾਲ ਬੈਠੇ ਆ ਨਾ, ਇਹਨਾਂ ਦੀ ਵੀ ਥੋੜੀ ਜਿਹੀ ਆਪਾਂ ਇਨਫੋਰਮੇਸ਼ਨ ਦੇ ਦਈਏ ਨਾ ਬਾਈ, ਇਹਨਾਂ ਦੀ ਜਾਣ ਪਛਾਣ ਕਰਾ ਦਈਏ ਬਾਈ।
ਹਾਂਜੀ ਹਾਂਜੀ। ਇਹ ਗੁਰਜੀਤ ਹੈ ਜੀ, ਮੇਰਾ ਵੱਡਾ ਭਰਾ।
ਠੀਕ ਆ ਵੀਰੇ,
ਹਾਂਜੀ, ਗਾਂਹ ਡਾਕਟਰ ਬੈਠਾ ਗੁਲਜ਼ਾਰ ਖਾਨ, ਇਹ ਵੀ ਭਰਾ ਹੀ ਆ ਆਪਣਾ, ਮਿੱਤਰ ਦਾ ਬਹੁਤ ਪੁਰਾਣੀ ਇਹਨਾਂ ਨਾਲ ਵੀ।
ਠੀਕ ਆ ਬਾਈ, ਠੀਕ ਆ ਬਾਈ।
ਹਾਂਜੀ ਹਾਂਜੀ
ਤੇ ਸੁੱਖ ਬਾਈ ਕਿਵੇਂ ਆ, ਜਿਵੇਂ ਹੁਣ ਘੋੜਿਆਂ ਦਾ ਲਗਾਤਾਰ ਆਪਣੀਆਂ ਪਹਿਲਾਂ ਵੀਡੀਓ ਪਈਆਂ ਹਨਾ, ਬਹੁਤ ਜ਼ਿਆਦਾ ਜਾਨਵਰ ਆਪਣੇ ਨਾਰਮਲ ਰੇਟ ਦੇ ਹੁੰਦੇ ਆ ਵਿਕੇ ਹਨਾ, ਤੇ ਅੱਜ ਦੀ ਵੀਡੀਓ ਦੇ ਵਿੱਚ ਵੀ ਰੇਟ ਬਾਈ ਕਿਹੋ ਜਿਹੇ ਹੋਣਗੇ?
ਹਾਂਜੀ ਹਾਂਜੀ ਹਾਂਜੀ। ਰੇਟ ਐਤਕੀ ਵੀ ਨਾਰਮਲ ਹੀ ਆਈ, ਐਤਕੀ ਆਪਾਂ ਅਠਾਰਾਂ ਹਜ਼ਾਰ ਤੋਂ ਸਟਾਰਟਿੰਗ ਕਰਾਂਗੇ, ਅੱਗੇ ਤਾਂ ਵੀਹ ਤੋਂ ਕੀਤੀ, ਐਤਕੀ ਅਠਾਰਾਂ ਤੋਂ ਹੈ।
ਠੀਕ ਆ ਬਾਈ। ਤੇ ਨਗ ਆਪਣੇ ਰਹਿਣਗੇ ਘੱਟੋ ਘੱਟ ਨੌ ਦਸ ਬਾਈ ਹਨਾ, ਨੌ ਦਸ ਨਗ ਰਹਿਣਗੇ।
ਹਾਂਜੀ ਹਾਂਜੀ, ਨੌ ਦਸ ਨਗ ਹੈਗੇ ਆਪਣੇ।
ਤੇ ਜਿੰਨੀਆਂ ਵੀ ਘੋੜੀਆਂ ਤੁਹਾਨੂੰ ਦਿਖਾਵਾਂਗੇ ਬਿਲਕੁਲ ਟੌਪ ਦੀਆਂ ਹੋਣਗੀਆਂ, ਕਿਉਂਕਿ ਬਹੁਤ ਜ਼ਿਆਦਾ ਚੰਗੇ ਤੋਰੇ ਵਾਲੀਆਂ ਘੋੜੀਆਂ ਬਾਈ ਦੇ ਕੋਲੇ ਫਾਰਮ ਤੇ ਇਸ ਵਾਰ ਹੈਗੀਆਂ।
ਹਾਂਜੀ
ਤੇ ਜਾਣਕਾਰੀ ਆਪਾਂ ਬਾਈ ਤੋਂ ਲੈਣਾ ਸ਼ੁਰੂ ਕਰਦੇ ਆਪਾਂ ਪਹਿਲੀ ਤੋਂ ਹਨਾ, ਤੇ ਬਸ਼ੇਰੀ ਤੋਂ ਹਨਾ।
ਹਾਂਜੀ ਹਾਂਜੀ।
ਕੀ ਇਹਦੀ ਡਿਟੇਲ ਆ ਸੁੱਖ ਪਹਿਲੀ ਦੀ ਬਾਈ?
ਇਹਦੀ ਸਾਢੇ ਕੁ ਤਿੰਨ ਚਾਰ ਸਾਲ ਉਮਰ ਆ ਜੀ, ਚਾਰ ਕੁ ਸਾਲ ਦੀ ਹੋ ਗਈ ਆ ਬਸ਼ੇਰੀ ਇਹ, ਤੇ ਸੱਠ ਪਲੱਸ ਹਾਈਟ ਆ, ਮੱਥੇ ਫੁੱਲ ਆ, ਇੱਕ ਪੈਰ ਚਿੱਟਾ ਮਗਰਲਾ ਇਹਦਾ।
ਠੀਕ ਆ ਬਾਈ, ਠੀਕ ਆ ਬਾਈ, ਠੀਕ ਆ ਬਾਈ।
ਹਾਂਜੀ,
ਤੇ ਕਿਵੇਂ ਆ ਬਾਈ ਅੰਦਰ ਅੰਦਰ ਦੀ?
ਅੰਦਰ ਦੀ ਆਪਣੀ ਚੈੱਕ ਕਰਾਈ ਆ, ਪੂਰੀ ਸਾਫ਼ ਆ ਜੀ।
ਠੀਕ ਆ ਬਾਈ, ਤੇ
ਹਾਂਜੀ, ਫੂਲ ਮੱਟ ਲੈਣ ਦਾ ਘੋੜਾ ਉਧਰ ਯੂਪੀ ਚ ਉਹਦੀ ਆ ਜੀ ਇਹ।
ਠੀਕ ਆ ਬਾਈ।
ਹਾਂਜੀ,
ਸੁੱਖ ਕਿਵੇਂ ਆ, ਤੋਰਾ ਤਾਰਾ ਬਾਈ ਤੁਰਦੀ ਆ ਘੋੜੀ?
ਮੈਂ ਨਾ ਬਹੁਤ ਸੋਹਣਾ ਰੇਵੀਆ ਤੁਰਦੀ ਜੀ, ਕੋਈ ਮਰਜ਼ੀ ਚੜ ਕੇ ਦੇਖ ਲਿਆ ਆ ਕੇ।
ਠੀਕ ਆ ਬਾਈ। ਤੇ ਹਾਈਟ ਬਾਈ ਹੁਣ ਇਹਦੀ ਕਿੰਨੀ ਹੈ?
ਹਾਈਟ ਇਹਦੀ ਸੱਠ ਪਲੱਸ ਆ ਜੀ, ਸੱਠ ਮੰਨ ਕੇ ਆ ਜੀ ਕੋਈ ਪ੍ਰੋਪਰ ਪੂਰੀ।
ਸੱਠ ਪਲੱਸ। ਠੀਕ ਆ ਬਾਈ।
ਹਾਂਜੀ
ਜਿਵੇਂ ਹੁਣ ਸਿਆਲਾਂ ਦੇ ਵਿੱਚ ਸੁੱਖ ਸਮਝਵੇ ਹਨਾ, ਤਾਂ ਇਹ ਮੀਟਿੰਗ ਦੇ ਨੇੜੇ ਹੀ ਆ ਕੰਮ ਹਨਾ।
ਹਾਂ, ਨੇੜੇ ਹੀ ਆ, ਕੋਈ ਮਰਜ਼ੀ ਲਿਆ ਕੇ ਹੀਟ ਕਢਾ ਕੇ ਮੇਟ ਕਰਾ ਸਕਦਾ। ਘੋੜੀ ਬਹੁਤ ਚੰਗੀ ਬਾਹਨ ਵਾਲੀ, ਕੋਈ ਸਾਂਭ ਲਏ ਤਾਂ ਜੀ। ਧੌਣ ਧੂਣ ਦੀ ਕੰਡੀਸ਼ਨ ਬਹੁਤ ਚੰਗੀ।
ਹਾਂ, ਬਾਕੀ ਜਿਵੇਂ ਆਪਾਂ ਕਹੀਏ ਹੱਡਾਂ ਪੈਰਾਂ ਦੀ ਚੰਗੀ ਆ ਬਾਈ ਹਨਾ, ਤੇ ਸੰਭੀ ਵੀ ਹੋਈ ਆ ਬਸ਼ੇਰੀ, ਜੇ ਕੋਈ ਸੱਜਣ ਲੈ ਜੇ ਸਿਆਲਾਂ ਦੇ ਵਿੱਚ ਤਾਂ ਇਹਨੇ ਹੋਰ ਵੀ ਚੰਗੀ ਬਣਨਾ।
ਹਾਂਜੀ ਹਾਂਜੀ,
ਸੁੱਖ ਇਹਦਾ ਅੱਜ ਕੀ ਬਾਈ ਆਪਾਂ ਦੇਣ ਲੈਣ ਕਰਨਾ?
ਇਹਦਾ ਦੇਣ ਲੈਣ ਜੀ ਮੁੱਲ ਤਾਂ ਲੱਖ ਕੁ ਰੁਪਈਆ ਕਰਦੇ ਆ, ਬਾਕੀ ਆਏ ਦਾ ਮਾਣ ਤਾਣ ਕਰਦੇ ਆ, ਕੋਈ ਚੱਕਰ ਨਹੀਂ।
ਮਾਣ ਤਾਣ ਹੋ ਜਾਊਗਾ ਬਾਈ ਹਨਾ।
ਹਾਂਜੀ, ਹੋ ਜੂ ਹੋ ਜੂ ਹੋ ਜੂ।
ਤੇ ਬਾਕੀ ਸੋਹਣੀ ਆ, ਸ਼ਕੀਨ ਆ, ਤੁਸੀਂ ਦੇਖ ਵੀ ਰਹੇ ਹੋ, ਬਾਕੀ ਤੋਰੇ ਤਾਰੇ ਦੀ ਵੀ ਚੰਗੀ ਆ ਬਾਈ ਹਨਾ।
ਹਾਂਜੀ ਹਾਂਜੀ ਹਾਂਜੀ, ਬਹੁਤ।
ਗੱਲਬਾਤ ਕਰੀਏ ਸੁੱਖ ਆਪਾਂ ਅਗਲੀ ਦੀ ਹਨਾ, ਕੀ ਡਿਟੇਲ ਆ ਬਾਈ ਕਰਮ ਵਾਲੀ ਦੀ ਇਹਦੀ?
ਇਹ ਛੇ ਕੁ ਸਾਲ ਦੀ ਆ ਜੀ ਘੋੜੀ।
ਠੀਕ ਆ ਬਾਈ,
ਹਾਂਜੀ, ਜਮਾਂ ਜੈਡ ਬਲੈਕ ਆ, ਸੱਠ ਇੰਚ ਹਾਈਟ ਆ ਇਹਦੀ।
ਠੀਕ ਆ ਬਾਈ, ਠੀਕ ਆ ਵੀਰੇ।
ਹਾਂਜੀ,
ਤੇ ਇਹ ਅੱਜ ਦੇ ਟਾਈਮ ਦੇ ਵਿੱਚ ਬਾਈ ਇਹ ਵੀ ਖਾਲੀ ਆ?
ਇਹ ਵੀ ਖਾਲੀ ਆ ਜੀ, ਚੈੱਕ ਪਾਸ ਆਪਣੀ ਕਰਾਈ, ਅੰਦਰ ਦੀ ਸਾਫ਼ ਆ ਪੂਰੀ। ਜੇ ਕੋਈ ਸੌਦਾ ਕਰਦਾ ਅਗਲਾ ਕਰਾ ਕੇ ਵੀ ਲੈ ਜੇ ਆਪਦੀ।
ਠੀਕ, ਕਰਾ ਕੇ ਲੈ ਜੇ ਹਨਾ ਬਾਈ।
ਹਾਂਜੀ,
ਇਹਦੀ ਕੋਈ ਅੰਦਾਜ਼ਾ ਜਾਂ ਹਾਈਟ ਕਿੰਨੀ ਆ ਬਾਈ?
ਹਾਈਟ ਇਹਦੀ ਸੱਠ ਇੰਚ ਆ ਜੀ।
ਸੱਠ ਇੰਚ ਇਹਦੀ ਜਿਹੜੀ ਹਾਈਟ ਆ ਹਨਾ।
ਹਾਂਜੀ, ਤੀਹ ਤੋਂ ਪਲੱਸ ਤੁਰਦੀ ਆ, ਕੋਈ ਚਲਾ ਕੇ ਦੇਖ ਲਿਆ ਕਿ ਰੇਵੀਆ ਬਹੁਤ ਚੰਗਾ ਘੋੜੀ ਤੁਰਦੀ।
ਠੀਕ ਆ ਬਾਈ। ਉਹ ਸਕਰੀਨ ਦੇ ਉੱਪਰ ਬਾਈ ਇਹਦੇ ਸ਼ਾਟ ਆ ਜਿਹੜੇ ਚੱਲ ਵੀ ਰਹੇ ਹਨਾ। ਸੁੱਖ ਬਾਈ ਬਸ਼ੇਰੀ ਇਹ ਵੀ ਜਿਵੇਂ ਆਪਾਂ ਕਹੀਏ ਘੋੜੀ ਸੰਭੀ ਵੀ ਆ, ਇਹਦਾ ਕੀ ਰੇਟ ਕਰਨਾ ਬਾਈ ਆਪਾਂ?
ਹਾਂਜੀ ਹਾਂਜੀ, ਇਹਦਾ ਨੱਬੇ ਹਜ਼ਾਰ ਰੁਪਇਆ ਕਰਦੇ ਆਂ ਦੇਣ ਲੈਣ ਜਾਂ ਬਾਕੀ ਆਇਆਂ ਦਾ ਮਾਣ ਤਾਣ ਹੋਊਗਾ ਜੀ।
ਠੀਕ ਆ ਬਈ, ਜੇ ਕੋਈ ਸੱਜਣ ਆਉਂਦਾ ਵਾ ਨੱਬੇ ਹਜ਼ਾਰ ਦੇ ਵਿੱਚੋਂ ਵੀ ਬਾਈ ਕਹਿੰਦਾ ਮਾਨਤਾਨ ਹੋ ਜਾਊਗਾ ਹਨਾ।
ਹਾਂਜੀ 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 ਹਾਂਜੀ,
ਬਾਕੀ ਜੇ ਗੱਲਬਾਤ ਕਰੀਏ ਹੱਡਾਂ ਪੈਰਾਂ ਦੀ ਬਹੁਤ ਸੋਹਣੀ ਆ ਬਾਈ ਘੋੜੀ ਹਨਾ।
ਬਹੁਤ ਪੇਟਲ ਘੋੜੀ ਆ, ਹੱਡ ਪੈਰ ਦੂਰਾ ਲੱਗਿਆ ਵਾ ਜੀ, ਬਹੁਤ ਚੰਗੇ ਹੱਡ ਪੈਰ ਦੇ।
ਹਾਂ, ਜੇ ਮਾਰਵਾੜੀ ਬਾਈ ਬੱਚਾ ਚੰਗਾ ਦੇਣ ਵਾਲੀ ਹੈ ਹਨਾ।
ਹਾਂਜੀ ਹਾਂਜੀ
ਤੇ ਗੱਲ ਕਰੀਏ ਆਪਾਂ ਅਗਲੀ ਦੀ ਹਨਾ ਬਾਈ, ਆ ਜਿਹੜਾ ਰੰਗ ਆ ਸੁੱਖ, ਇਹਦੀ ਵੀ ਬਹੁਤ ਜ਼ਿਆਦਾ ਮੰਗ ਆ ਹਨਾ, ਕਿਉਂਕਿ ਹਮੇਸ਼ਾ ਦਰਸ਼ਕ ਕਹਿੰਦੇ ਆ ਵੀ ਬਾਈ ਜੇ ਆ ਲੈਣੀ ਆ ਤਾਂ ਆਪਾਂ ਹਨਾ ਇਹ ਰੰਗ ਦੀ ਘੋੜੀ ਆਪਾਂ ਨੂੰ ਮਿਲ ਜੇ ਹਨਾ।
ਹਾਂਜੀ ਹਾਂਜੀ ਹਾਂਜੀ,
ਤੇ ਇਹਦੇ ਵਿੱਚ ਫਾਇਦਾ ਇਹ ਵੀ ਆ ਵੀ ਮਾਰਵਾੜੀ ਬੱਚਾ ਵੀ ਦੇ ਸਕਦੀ ਹੈ, ਤੇ ਬਾਕੀ ਬਾਈ ਨੁਕਰਾ ਬੱਚਾ ਤਾਂ ਸੌ ਪਰਸੈਂਟ ਇਹਨੇ ਦੇਣਾ ਹੀ ਹੈ।
ਹਾਂ, ਨੁਕਰਾ ਦੇ ਕੇ ਆਈ ਹੈ ਜੀ, ਪਹਿਲਾਂ ਬਸ਼ੇਰੀ ਸੀ ਇਹਦੇ ਮਗਰ ਬਹੁਤ ਚੰਗੀ।
ਠੀਕ ਆ ਬਾਈ,
ਆਪ ਇਹ ਕੱਲਾਂ ਵਾਲੇ ਚੇਤਕ ਦੀ ਆ, ਗਾਰੰਟੀ ਨਾਲ ਕੋਈ ਡੀਐਨਏ ਕਰਾ ਲੇ। ਤੇ ਰੇਵੀਆ ਚਾਲ ਤੁਰਦੀ ਹੈ ਤੀਹ ਬੱਤੀ ਤੇ, ਕੋਈ ਤੋਰ ਕੇ ਵੇਖਿਆ ਕਿ ਫੇਰ ਪਤਾ ਲੱਗੂ ਇਹਦਾ ਜੀ।
ਠੀਕ ਠੀਕ ਆ ਬਾਈ।
ਹਾਂਜੀ,
ਤੇ ਸੁੱਖ ਅੰਦਰ ਦੀ ਚੱਲ ਇਹ ਆਪਣੀ ਹੋ ਗਈ ਵੀ ਸਾਰੀਆਂ ਆਪਣੀਆਂ ਚੈੱਕ ਕਰਾਈਆਂ ਹੀ ਹੋਈਆਂ ਹਨਾ।
ਅੰਦਰ ਦੀ ਇਹ ਵੀ ਆਪਣੀ ਚੈੱਕ ਕਰਾਈ ਆ, ਪੂਰੀ ਸਾਫ਼ ਆ। ਇਹਨੂੰ ਐਤਵਾਰ ਦਾ ਜੰਪ ਦੱਸਿਆ ਸੀ ਡਾਕਟਰ ਨੇ ਦੇਣਾ, ਉਦੋਂ ਹੀ ਕਦੇ ਕੰਮ 'ਚ ਸਾਥੋਂ ਜੰਪ ਦਿੱਤਾ ਨਹੀਂ ਗਿਆ ਜੀ।
ਠੀਕ ਆ ਬਾਈ। ਤੇ ਇਹ
ਹਾਂਜੀ, ਹੁਣ ਅਗਲੀ ਹੀਟ ਤੇ ਕੋਈ ਮਰਜ਼ੀ ਮਿਲਾ ਲੇ ਲਿਆ ਕੇ।
ਮਲਾਲ ਬਾਈ, ਇਹਦੀ ਹਾਈਟ ਬਾਈ ਕਿੰਨੀ ਕੁ ਹੋਊਗੀ?
ਇਹਦੀ ਉਨਾਹਠ ਇੰਚ ਆਈ ਸਹੀ ਹਾਈਟ।
ਉਨਾਹਠ ਇੰਚ ਜਿਹੜੀ ਇਹਦੀ ਹਾਈਟ ਆ।
ਹਾਂਜੀ
ਬਾਕੀ ਬਾਈ ਭਲੀ ਸੰਭੀ ਵਾਲੀ ਹੈ ਹਨਾ।
ਹਾਂ, ਬਾਹਲੀ ਚੰਗੀ ਸਾਂਭੀ ਸੁੰਭੀ ਆ ਜੀ, ਹੱਡ ਗੋਡੇ ਦੀ ਸਾਫ਼ ਆ ਪੂਰੀ।
ਹਾਂ ਬਾਈ, ਊਂ ਵੀ ਘੋੜੀ ਚੰਗੀ ਆ, ਚਾਲ ਦੀ ਵੀ ਸਾਫ ਆ, ਰੇਬੀਆ ਵੀ ਸੋਹਣਾ ਤੁਰਦੀ ਆ, ਸੰਭੀ ਵੀ ਹੋਈ ਆ। ਇਹਦੇ ਬਾਹਲੇ ਰੁਪਈਏ ਮੰਗੇ ਆ।
ਨਹੀਂ, ਇਹਦਾ ਰੇਟ ਜਾਇਜ਼ ਹੀ ਆ ਜੀ, ਲੈਣ ਦੇਣ ਵਾਲਾ ਹੀ ਰੇਟ।
ਇਹ ਕਿੰਨੇ ਦੀ ਦੇਣੀ ਹੈ ਬਾਈ?
ਇਹ ਸਵਾ ਕੁ ਦੀ ਦੇ ਦਿਆਂਗੇ ਜੀ।
ਇਹ ਸਵਾ ਲੱਖ ਦੀ ਤੁਹਾਨੂੰ ਮਿਲ ਜਾਣੀ ਹੈ।
ਹਾਂਜੀ
ਹੱਡ ਗੋਡੇ ਦੀ ਬਹੁਤ ਜ਼ਿਆਦਾ ਭਾਰੀ ਆ, ਬਾਕੀ ਬੱਚਾ ਚੰਗਾ ਦੇਊਗੀ ਹਨਾ ਜਿਹੜੇ ਹਿਸਾਬ ਨਾਲ ਬਾਈ ਨੇ ਤਾਂ।
ਹਾਂ, ਬੱਚੇ ਬਹੁਤ ਚੰਗੇ ਦਿੰਦੀ ਹੈ ਜੀ, ਬਾਕੀ ਹੈ ਚੰਗੇ ਘੋੜੇ ਦੀ ਹੈ, ਤੁਹਾਨੂੰ ਪਤਾ ਜੀ। ਹਾਂਜੀ,
ਹਾਂ, ਜੇ ਬਾਈ ਗੱਲਬਾਤ ਕਰੀਏ ਹਨਾ, ਇੰਨੇ ਦੀ ਚੰਗੇ ਘੋੜੇ ਦੀ ਨਹੀਂ ਮਿਲਦੀ ਆਪਾਂ ਨੂੰ, ਆਇਆ ਵੀ ਆਪਾਂ ਨੂੰ ਬੱਤ ਰੇਟ ਚਾਹੀਏ ਹੁੰਦੀ, ਆਪਾਂ ਉਸ ਹਿਸਾਬ ਨਾਲ ਅੱਗੇ ਜਿਹੜੇ।
ਆਪਣੇ ਰੇਟ ਜੀ ਜਾਇਜ਼ ਹੀ ਹੁੰਦੇ, ਅੱਗੇ ਵੀ ਵੀਡੀਓ ਪੈਂਦੀਆਂ ਰਹਿੰਦੀਆਂ, ਜਾਇਜ਼ ਹੀ ਹੁੰਦੇ ਸਾਰੇ ਰੇਟ।
ਹਾਂ, ਗੱਲਬਾਤ ਕਰੀਏ ਆਪਾਂ ਸੁੱਖ ਇਹਦੀ ਹਨਾ, ਤੇ ਇਹਦੀ ਮਾਰਕਿੰਗ ਹੈਗੀ ਆ ਬਾਈ ਤਿੰਨ ਪੈਰ ਚਿੱਟੇ ਤੇ ਮੱਥੇ ਦੇ ਉੱਪਰ ਇਹਦੇ ਹੈਗਾ ਵਾ।
ਹਾਂਜੀ, ਮੱਥੇ ਪਟਾ ਇਹਦਾ ਬਹੁਤ ਸੋਹਣਾ, ਤਿੰਨ ਪੈਰ ਚਿੱਟੇ ਆ।
ਠੀਕ ਆ ਬਾਈ।
ਹਾਂਜੀ,
ਤੇ ਸੁੱਖ ਇਹ ਬਾਈ ਕਿੰਨੀ ਕੁ ਉਮਰ ਦੀ ਹੈ?
ਇਹ ਉਮਰ ਚਾਰ ਸਾਲ ਆ ਜੀ।
ਚਾਰ ਸਾਲ ਉਮਰ ਆ।
ਹਾਂਜੀ,
ਤੇ ਕਿੰਨੇ ਕੁ ਟਾਈਮ ਦੀ ਬਾਈ ਇਹਦਾ, ਜਿਵੇਂ ਤੁਸੀਂ ਦੱਸਿਆ ਸੀ ਆਪਾਂ ਆਫ ਕੈਮਰੇ ਗੱਲ ਕਰਦੇ ਸੀ, ਇਹਦੇ ਮਗਰਲੇ ਸੂਏ ਦਾ ਬੱਚਾ ਕਿਹੋ ਜਿਹਾ ਸੀਗਾ?
ਇਹਦੇ ਮਗਰ ਬਸ਼ੇਰਾ ਲਾ ਕੇ ਆਈ ਜੀ ਪਟੇ ਵਾਲਾ, ਇਹ ਕੱਲਾ ਪਟਾ ਹੀ ਸੀ ਮੱਥੇ ਤੇ ਬਹੁਤ ਚੰਗਾ ਸੀ ਬੱਚਾ ਇਹਦਾ, ਕੁੰਡੀ ਵਾਲੇ ਕੰਨ ਵਾਲਾ ਬੱਚਾ ਲਾ ਕੇ ਆ, ਪੰਜ ਕੁ ਦਿਨ ਹੀ ਹੋਇਆ ਬੱਚਾ ਲਾ ਕੇ ਇਹਨੂੰ, ਦੁੱਧ ਇਹਦੇ ਥੱਲੇ ਉਵੇਂ ਕੋਈ ਆ ਕੇ ਦੇਖ ਸਕਦਾ।
ਠੀਕ ਆ ਬਾਈ। ਠੀਕ ਆ ਬਾਈ।
ਹਾਂਜੀ
ਸਿਆਲਾਂ ਦੇ ਵਿੱਚ ਬਾਈ ਜੇ ਕੋਈ ਸੱਜਣ ਸਾਂਭ ਲਏ ਤਾਂ ਚਾਰ ਰੁਪਈਏ ਇਹ ਜੇ ਵੇਚਣ ਵਾਲਾ ਵੀ ਲੈ ਜੇ ਛੱਡੂਗੀ ਬਾਈ, ਹਨਾ?
ਹਾਂਜੀ, ਰੰਗ ਰੁੰਗ ਬਹੁਤ ਚੰਗਾ ਘੋੜੀ, ਪੱਕੇ ਰੰਗ ਦੀ, ਸਾਹਮਣੇ ਕੋਈ ਗੱਭਣ ਕਰਾ ਲੇ ਚੰਗੇ ਰੇਟ 'ਚ ਵਿਕ ਜੂ ਘੋੜੀ।
ਹਾਂ, ਬਾਕੀ ਕੰਨ ਵੀ ਸੋਹਣਾ ਬਾਈ, ਛੋਟਾ ਕੰਨ ਆ, ਹਨਾ?
ਹਾਂਜੀ ਹਾਂਜੀ ਹਾਂਜੀ,
ਤੇ ਸੁੱਖ ਬਾਈ ਇਹਦਾ ਆਪਾਂ ਕੀ ਅੱਜ ਦੇਣ ਲੈਣ ਕਰਨਾ?
ਇਹਦਾ ਪਝੱਤਰ ਹਜ਼ਾਰ ਰੁਪਿਆ ਜੀ ਲੈਣ ਦੇਣ ਜੀ।
ਲਓ ਵੀ ਮਿੱਤਰੋ, ਪਝੱਤਰ ਹਜ਼ਾਰ ਦੀ ਤੁਹਾਨੂੰ ਆਹ ਮਿਲ ਜਾਣੀ ਆ, ਮਾਰਕਾ ਮੂਰਕਾ ਚੰਗਾ ਵਾ। ਤੇ ਹਾਂ, ਅੱਜ ਥੋੜੀ ਜਿਹੀ ਬਾਈ ਜਿਵੇਂ ਆਪਾਂ ਕਹਿ ਦਈਏ ਵੀ ਬੱਚੇ ਦੀ ਚੂੰਡ ਮੰਨੀ ਹੋਈ ਹੈ, ਹਨਾ?
ਤੁਰਦੀ ਇਹ ਵੀ ਬਹੁਤ ਚੰਗਾ ਘੋੜੀ।
ਤੇ ਜੇ ਕੋਈ ਸਾਂਭ ਲੇ।
ਹਾਂਜੀ, ਬੱਚੇ ਦਾ ਕਰਕੇ ਥੋੜੀ ਲਿੱਸੀ ਹੈਗੀ,
ਹਾਂ, ਬਾਕੀ ਆਇਆ ਨਾ ਸੁੱਖ, ਜਿਵੇਂ ਆਹ ਮੌਸਮ ਬਾਈ ਆ ਗਿਆ, ਜਿੰਨੀ ਮਰਜ਼ੀ ਖੁਰਾਕ ਧੱਕੀ ਚੱਲ ਬਾਈ।
ਖਾਂਦੀ ਪੀਂਦੀ ਬਹੁਤ ਹੈ ਜੀ, ਖਾਣ ਪੀਣ ਦੀ ਖੁੱਲੀ ਹੈਗੀ ਘੋੜੀ।
ਹਾਂ, ਗੱਲਬਾਤ ਕਰੀਏ ਬਾਈ ਆਪਾਂ ਅਗਲਿਆਂ ਦੀ, ਹਨਾ?
ਹਾਂਜੀ,
ਆ ਜਿਹੜਾ ਠੀਕ ਆ ਬਾਈ, ਕੀ
ਅੱਗੇ ਆਪਣੇ ਕੋਲੇ ਬਸ਼ੇਰਾ। ਹਾਂਜੀ, ਇਹਦੇ ਕੱਲਾ ਮੱਥੇ ਹੀ ਫੁੱਲ ਆ, ਇੱਕ ਪੈਰ ਚਿੱਟਾ ਮਗਰਲਾ।
ਠੀਕ ਆ ਬਾਈ।
ਹਾਂਜੀ,
ਬਾਈ ਸ਼ਕੀਨ ਬਹੁਤ ਆ, ਹਨਾ? ਤੇ
ਬਹੁਤ ਚੰਗਾ ਕੰਨ ਕੁੰਡੀ ਵਾਲਾ, ਧੌਣ ਧੂਣ ਬਹੁਤ ਚੰਗੀ ਬੱਚੇ ਦੀ।
ਧੌਣ ਬਹੁਤ ਚੰਗੀ ਆ, ਹਨਾ?
ਹਾਂਜੀ
ਬਾਕੀ ਉਹ ਵੀ ਜੇ ਆਪਾਂ ਕਹਿ ਦਈਏ ਸੰਭਿਆ ਹੋਇਆ ਬੱਚਾ ਬਾਈ, ਕੀ ਡਿਟੇਲ ਆ ਇਹਦੀ?
ਹਾਂ, ਇਹ ਜੀ ਹੋ ਗਿਆ ਸੱਤਾਂ ਮਹੀਨਿਆਂ ਦਾ ਹੋ ਗਿਆ ਬੱਚਾ ਜੀ।
ਠੀਕ ਆ ਬਾਈ।
ਆਪਣੇ ਕੋਲ ਹੀ ਬੱਚਾ ਹੁੰਦਾ ਜੀ ਲਾਲ ਰਤਨ ਦਾ, ਲਦੇਨ ਘੋੜਾ ਉਹਦਾ ਏ ਗਾਰੰਟੀ ਨਾਲ।
ਠੀਕ ਆ ਬਾਈ।
ਹਾਂਜੀ,
ਤੇ ਸੁੱਖ ਫਿਰ ਜਿਵੇਂ ਲਾਲ ਰਤਨ ਦੇ ਬੱਚੇ ਦਾ ਗਾਂਹ ਬੱਚਾ ਵਾ, ਹਨਾ?
ਲਾਲ ਰਤਨ ਦਾ ਪੋਤਾ ਆ ਗਿਆ ਜੀ। ਹਾਂ, ਮਾਂ ਵੀ ਬਹੁਤ ਚੰਗੀ ਏ ਇਹਦੀ।
ਪੋਤਾ ਆ ਗਿਆ, ਹਨਾ ਇਹ। ਹਾਂ, ਬਾਕੀ ਬਾਈ ਕੰਨ ਕੁੰਨ ਜਿਹੜੀ ਖੜਨੀ ਖੁੜਨੀ ਆ ਉਹ ਵੀ ਬੱਚੇ ਦੀ ਬਹੁਤ ਜ਼ਿਆਦਾ ਚੰਗੀ ਆ ਬਾਈ, ਹਨਾ?
ਹਾਂਜੀ ਹਾਂਜੀ, ਬਹੁਤ ਹੈਕ ਹੁੱਕ ਚੰਗੀ ਹੈ ਜੀ, ਧੌਣ ਧੂਣ ਬਹੁਤ ਸੋਹਣੀ।
ਤੇ ਹਾਂ, ਤੇ ਸੁੱਖ ਇਹ ਆਪਾਂ ਬਾਈ ਕਿੰਨੇ ਦਾ ਦੇਣਾ ਬੱਚਾ?
ਇਹਦਾ ਪੈਂਹਠ ਹਜ਼ਾਰ ਰੁਪਿਆ ਕਰਦੇ ਆ ਜੀ ਮੁੱਲ ਤਾਂ, ਬਾਕੀ ਆਇਆਂ ਦਾ ਮਾਣ ਤਾਣ ਕਰਾਂਗੇ ਕੋਈ ਨੀ।
ਠੀਕ ਆ ਬਾਈ, ਮਾਣ ਤਾਂ ਹੋ ਜਾਊਗਾ, ਪਰ ਇੰਨੀ ਗੱਲ ਜ਼ਰੂਰ ਆ ਬਾਈ, ਜਿਹੜਾ ਸੱਜਣ ਇਹਨੂੰ ਲੈ ਜਾਊਗਾ ਤਾਂ ਘੋੜਾ ਬੰਨ ਵਾਲਾ ਬਾਈ, ਇਹ ਚੰਗਾ ਬੰਨ ਵਾਲਾ, ਕਿਉਂਕਿ ਰੰਗ ਬੜਾ ਸੋਹਣਾ ਬਾਈ।
ਹਾਂਜੀ, ਘੋੜਾ ਬਹੁਤ ਚੰਗਾ ਬਣੂਗਾ ਜੀ, ਚੰਗਾ। ਹਾਂ, ਖੜਨੀ ਤੜਨੀ ਦਾ ਇੱਕ ਰੰਗ ਚੰਗਾ, ਇੱਕ ਖੜਨੀ ਤੜਨੀ ਬਾਹਲੀ ਚੰਗੀ ਬੱਚੇ, ਸ਼ੋਅ ਕੁਆਲਿਟੀ ਹੈ।
ਖੜਨੀ ਧਰਨੀ, ਹਾਂ, ਕਿਉਂ ਉਹ ਵੀ ਆਇਆ ਨਾ ਫਿਰ ਬਲੱਡ ਲਾਈਨ ਜੇ ਆਪਾਂ ਕਹੀਏ ਚੰਗੀ ਆ ਨਾ, ਦੱਸਦੀ ਆ ਬਾਈ ਉਹ ਗੱਲ, ਹਨਾ?
ਹਾਂਜੀ ਹਾਂ, ਬਲੱਡ ਲਾਈਨ ਤਾਂ ਬਲੱਡ ਲਾਈਨ। ਹਾਂਜੀ,
ਗੱਲਬਾਤ ਕਰੀਏ ਆਪਾਂ ਨੁਕਰੇ ਬੱਚੇ ਦੀ ਬਾਈ, ਹਨਾ? ਇਹ ਆ ਗਈ ਬਸ਼ੇਰੀ ਬਾਈ, ਹਨਾ?
ਇਹ ਬਸ਼ੇਰੀ ਆ ਜੀ ਨੁਕਰੀ।
ਠੀਕ ਆ ਬਾਈ।
ਹਾਂਜੀ, ਖਿੜਕੀਆਂ ਵਾਲੇ ਵਾਲੇ ਬਿੱਲੂ ਘੋੜੇ ਦੀ ਹੈ ਜੀ ਗਾਰੰਟੀ ਨਾਲ, ਜਿਹੜਾ ਉਹਨਾਂ ਕੋਲੇ ਸੂਰੇ ਵਾਲੀ ਲਾਈਨ ਦਾ ਬਿੱਲਾ।
ਤੇ ਇਹਦੀ ਕੀ ਡਿਟੇਲ ਆ ਬਸ? ਠੀਕ ਆ ਬਾਈ। ਠੀਕ ਆ ਬਾਈ।
ਹਾਂਜੀ, ਇਹ ਵੀ ਬਿੱਲੀ ਆ, ਇੱਕ ਅੱਖ ਥੋੜੀ ਜ਼ਿਆਦੇ ਆ ਜੀ, ਇੱਕ ਚ ਥੋੜੀ ਘੱਟ ਆ ਤਾਰ।
ਬਾਈ ਸੋਹਣੀ ਬਹੁਤ ਆ, ਹਨਾ?
ਹਾਂ
ਤੇ ਖੜਨੀ ਖੁੜਨੀ ਦੀ ਕੰਨਾਂ ਕੁੰਨਾਂ ਦੀ ਬਹੁਤ ਜ਼ਿਆਦਾ ਚੰਗੀ ਆ, ਬਾਕੀ ਸਵੀ ਹੋਈ ਆ, ਹਨਾ?
ਹਾਂ, ਧੌਣ ਧੂਣ ਦੀ ਤਾਂ ਬਾਹਲੀ ਚੰਗੀ ਆ ਬਸ਼ੇਰੀ ਜੀ, ਬਰੀਕੀਆਂ ਬਹੁਤ ਚੰਗੀਆਂ।
ਹਾਂ ਬਿਲਕੁਲ ਬਾਈ, ਹਨਾ?
ਹਾਂਜੀ
ਬਾਕੀ ਧੌਣ ਵੀ ਸੋਹਣੀ ਆ, ਕੰਨ ਵੀ ਛੋਟਾ ਵਾ, ਹਨਾ? ਬਾਕੀ ਜੇ ਆਪਾਂ ਗੱਲ ਕਰੀਏ ਸਪੋਰਟ ਵੀ ਮਿਲਦਾ ਇੱਕ ਦੋ ਹੁਣ,
ਹਾਂਜੀ ਹਾਂਜੀ, ਬਿਲਕੁਲ ਸਪੋਰਟਲੈਸ ਆ ਜੀ, ਮਾੜਾ ਜਿਹਾ ਸੂ ਤੇ ਦਾਗ ਬਸ, ਹੋਰ ਕਿਤੇ ਵੀ ਹੈ ਨਹੀਂ ਕੰਨਾਂ ਕੁੰਨਾਂ ਤੇ ਸਾਫ।
ਹਾਂ ਉਹ ਥੋੜਾ ਜਿਹਾ ਵਾ। ਹਾਂ, ਗਾਂ ਚੰਗੇ ਬੱਚੇ ਬਾਈ ਪਾਉਣ ਵਾਲੀ ਆ, ਹਨਾ?
ਹਾਂਜੀ,
ਤੇ ਸੁੱਖ ਬਾਈ ਇਹ ਆਪਾਂ ਕਿੰਨੇ ਦੀ ਦੇਣੀ ਹੈ?
ਇਹਦਾ ਇੱਕ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਆ, ਬਾਕੀ ਕੋਈ ਨਹੀਂ ਮਾਣ ਤਾਣ ਕਰਾਂਗੇ ਆਏ।
ਹਾਂ, ਕੋਈ ਵੀ ਸੱਜਣ ਆਊਗਾ ਮਾਣ ਤਾਂ ਹੋਊਗਾ, ਕਿਉਂਕਿ ਬਾਈ ਦੇ ਫਾਰਮ ਤੋਂ ਆਪਾਂ ਅਕਸਰ ਵੀਡੀਓ ਬਣਾਉਂਦੇ ਰਹਿੰਦੇ ਆ।
ਹਾਂਜੀ
ਤੁਸੀਂ ਵੀ ਬਾਈ ਫੀਡਬੈਕ ਦਿੰਦੇ ਆ ਬਈ ਬਾਈ ਦੇ ਰੇਟ ਵੀ ਜਾਇਜ਼ ਹੁੰਦੇ ਆ, ਬਾਕੀ ਆਏ ਦਾ ਵੀ ਮਾਣ ਤਾਣ ਹੁੰਦਾ।
ਹਾਂਜੀ ਹਾਂਜੀ
ਸੁੱਖ ਯਾਰ, ਆਹ ਬੱਚਾ ਬਹੁਤ ਜ਼ਿਆਦਾ ਸ਼ੌਕੀਨ ਆ ਹਨਾ, ਖੜਨੀ ਕਰਨੀ ਦਾ ਬੜਾ ਚੰਗਾ ਹਨਾ।
ਹਾਂਜੀ, ਇਹ ਬੱਚਾ ਹੋ ਗਿਆ ਛੇ ਕੁ ਮਹੀਨਿਆਂ ਦਾ ਜੀ, ਹਜੇ ਚੌਖੜੀ 'ਚ ਹੀ ਹੋਊਗਾ ਤੇ ਪਰ ਕੰਨ ਕੁੰਨ ਵੱਲੋਂ ਤਾਂ ਬੱਚੇ ਦੇ ਰਿਕਾਰਡ ਹੀ ਹੈ ਜੀ।
ਠੀਕ ਆ ਬਾਈ, ਸਿਰਾ ਬਾਈ ਹਨਾ,
ਹਾਂ, ਧੌਣ ਧੂਣ ਕੰਨ ਕੁੰਨ ਬਾਹਲਾ ਚੰਗਾ ਜੀ।
ਬਾਹਲਾ ਚੰਗਾ ਨਜਾਇਜ਼ ਬਾਈ ਹਨਾ।
ਹਾਂਜੀ
ਬਾਕੀ ਮਾਰਕਾ ਵੀ ਸੋਹਣਾ ਬਾਈ ਹਨਾ, ਤੇ ਮੱਥੇ ਪਤਲਾ ਬਲੇਜ ਤੇ ਇਹਦੇ ਮਤਲਬ ਤਿੰਨ ਪੈਰ ਚੱਟਿਆ ਹਨਾ।
ਹਾਂਜੀ ਹਾਂਜੀ, ਤਿੰਨ ਪੈਰ ਤਿੰਨ ਪੈਰ। ਹਾਂ, ਇਹ ਦਿਲਸ਼ਾਨ ਦਾ ਆ ਗਿਆ ਪੋਤਾ ਰਾਜ ਰੂਪ ਦਾ ਜੀ ਇਹ।
ਤੇ ਸੁੱਖ ਇਹ ਕਿਹੜੀ ਲਾਈਨ ਚੋਂ ਬਾਈ ਇਹ? ਰਾਜ ਰੂਪ ਦਾ ਹਨਾ ਬਾਈ।
ਹਾਂਜੀ
ਸੋਹਣਾ ਬਹੁਤ ਯਾਰ, ਖੜਨੀ ਖੁੜਨੀ ਬਹੁਤ ਚੰਗੀ ਆ ਹਨਾ,
ਹਾਂ, ਖੜਨੀ ਧੜਨੀ ਬੱਚਾ ਬਹੁਤ ਚੰਗਾ, ਛੇਆਂ ਕੁ ਮਹੀਨਿਆਂ ਦਾ ਹੋਇਆ, ਕੋਈ ਸਾਂਭਲੇ ਬੱਚਾ ਇਹ ਵੀ ਪੂਰਾ ਚੰਗਾ ਬਣਨ ਵਾਲਾ ਜੀ।
ਬੰਨ ਵਾਲਾ ਵਾ ਇਹ
ਤਿੰਨ ਪੈਰ ਚਿੱਟੇ, ਮੱਥੇ ਪਤਲਾ ਜਿਹਾ ਪਟਾ ਇਹਦੇ।
ਪਟਾ ਬਾਈ। ਬਾਕੀ ਕੰਨ ਦੀ ਬਰੀਕੀ ਬਹੁਤ ਸੋਹਣੀ ਆ, ਧੌਣ ਧੂਣ ਦਾ ਕੁੰਡ ਕੁੰਡ ਬਹੁਤ ਚੰਗੇ ਥਾਂ ਮੁੜਦਾ ਬਾਈ ਜਾ ਕੇ ਹਨਾ।
ਹਾਂਜੀ ਹਾਂਜੀ, ਬਹੁਤ ਚੰਗਾ, ਬਹੁਤ ਚੰਗਾ।
ਤੇ ਸੁੱਖ ਬਾਈ ਇਹ ਕਿੰਨੇ ਦੇ ਦੇਣਾ ਬਾਈ ਆਪਾਂ?
ਇਹ ਵੀ ਪੈਂਹਠ ਕੁ ਹਜ਼ਾਰ ਰੁਪਈਆ ਹੀ ਡਿਮਾਂਡ ਆ, ਬਾਕੀ ਮਾੜਾ ਮੋਟਾ ਇਹ ਚੋਂ ਵੀ ਮਾਣ ਤਾਣ ਕੋਈ ਨਹੀਂ ਕਰਾਂਗੇ ਆਇਆ ਦਾ।
ਠੀਕ, ਮਾਨ ਤਾਨ ਕਰ ਦਾਂਗੇ ਬਾਈ ਹਨਾ।
ਹਾਂਜੀ, ਬਹੁਤ ਚੰਗਾ ਜੀ, ਇਕੱਲਾ ਸਾਂਭਣ ਵਾਲਾ ਬੱਚਾ।
ਸੋਹਣਾ ਬਹੁਤ ਆ, ਜੇ ਕੋਈ ਸੱਜਣ ਲੈ ਜੇ ਸਾਂਭ ਲਵੇ, ਹਾਂ ਸਮਝੇ ਇਹਦੇ ਵਿੱਚ।
ਹਾਂ, ਦੁੱਧੋਂ ਟੁੱਟ ਕੇ ਆਇਆ ਕਰਕੇ ਨਾ ਥੋੜਾ ਹਜੇ ਲੱਸਾ ਦੁੱਧ ਥੋੜਾ ਟਾਈਮ ਹੋਇਆ ਛੜਾਏ ਨੂੰ ਇਹਦਾ ਜੀ।
ਹਾਂ ਠੀਕ ਆ ਬਾਈ।
ਹਾਂਜੀ
ਗੱਲਬਾਤ ਹੁਣ ਆਪਾਂ ਇਹਦੀ ਕਰੀਏ ਬਾਈ ਹਨਾ, ਜਿਹੜਾ ਅੱਜ ਦਾ ਆਫਰ ਆ ਹਨਾ, ਇਹ ਕਿੰਨੇ ਟਾਈਮ ਦਾ ਹੋ ਗਿਆ ਬਾਈ ਬੱਚਾ ਇਹ?
ਹਾਂਜੀ ਹਾਂਜੀ, ਇਹ ਵੀ ਹੋ ਗਿਆ ਜੀ ਪੰਜਾਂ ਕੁ ਮਹੀਨਿਆਂ ਦਾ ਬੱਚਾ।
ਠੀਕ ਆ ਬਾਈ, ਇਹ ਨੀਲਾ ਆ ਗਿਆ ਹਨਾ।
ਹਾਂਜੀ, ਇਹ ਨੀਲਾ ਜੀ। ਕਈ ਵਾਰ ਕੋਈ ਨਵਾਂ ਬੰਦਾ ਆ ਜਾਂਦਾ, ਜਵਾਕ ਨੂੰ ਲੈ ਕੇ ਦੇਣਾ ਸ਼ੌਂਕ ਵਾਸਤੇ, ਇਹ ਛੋਟੇ ਭਾਅ ਦਾ ਹੀ ਆ ਇਹ।
ਠੀਕ ਆ ਬਾਈ, ਇਹ ਬਾਈ ਕਿੰਨੇ ਦਾ ਦੇਣਾ?
ਇਹ ਅਠਾਰਾਂ ਕੁ ਹਜ਼ਾਰ ਦਾ ਦੇ ਦਾਂਗੇ ਜੀ।
ਸਿਰਫ ਅਠਾਰਾਂ ਹਜ਼ਾਰ ਦਾ।
ਹਾਂਜੀ, ਇਹ ਆਪਣੇ ਕੋਲੋਂ ਬੰਦੇ ਘੋੜੀ ਲੈ ਗਏ, ਉਹਨਾਂ ਨੇ ਕਟਾਤਾ ਸੀ ਵਿੱਚ, ਕੱਟ ਇਹ ਵੀਹ ਦਾ ਕੱਟੇ, ਚੱਲ ਅਠਾਰਾਂ ਦਾ ਦੇ ਦਾਂਗੇ, ਕੋਈ ਨਵਾਂ ਬੰਦਾ ਆ ਜਾਂਦਾ। ਕਈ ਵਾਰ ਕਈ ਵਾਰ ਛੋਟੇ ਜਵਾਕ ਦਾ ਸ਼ੌਂਕ ਹੀ ਪੂਰਾ ਕਰਨਾ ਹੁੰਦਾ, ਉਹਦੇ ਲਈ ਚੰਗਾ ਘੋੜਾ, ਮੱਝੂ ਕੇ ਵਾਲੀ ਲੈਣ ਦੇ ਘੋੜੇ ਦਾ ਇਹ।
ਠੀਕ ਆ ਬਾਈ, ਠੀਕ ਆ ਬਾਈ, ਠੀਕ ਆ ਬਾਈ।
ਇਹ ਘੋੜਾ ਆਪਾਂ ਦੱਸ ਨਹੀਂ ਸਕਦੇ ਰੇਟ ਕਿਉਂਕਿ ਉਹਨਾਂ ਕਾ।
ਹਾਂ ਉਹ ਬਾਈ ਚਲੋ ਆਪਣੇ ਹਰੇਕ ਹਨਾ ਮਾਰਕੀਟ ਦੇ ਵਿੱਚ ਆਪਾਂ ਹਨਾ ਚੱਲਣਾ ਹੁੰਦਾ ਉਹ ਚੀਜ਼ ਲਈ ਹਨਾ।
ਹਾਂਜੀ ਹਾਂਜੀ ਹਾਂਜੀ, ਪਰ ਬੱਚਾ ਬਣੂ ਸੋਹਣਾ, ਕੋਈ ਸਾਂਭ ਲਵੇ ਤੇ ਜਮਾਂ ਚਿੱਟਾ ਹੋ ਜਾਣਾ, ਨੀਲਾ ਚਿੱਟਾ।
ਹਾਂ ਉਹ ਸਜਾਫ ਦੂਜੀ ਸਜਾਫ ਜਿਹਾ ਬਣ ਜੂ ਬਾਈ ਹਨਾ।
ਹਾਂ, ਸਜਾਫ ਹੋ ਜਾਊਗਾ। ਹਾਂਜੀ ਹਾਂਜੀ,
ਤੇ ਸੌਖਾ ਇੱਕ ਵਾਰ ਹਨਾ ਬਾਈ ਆਪਣੇ ਫਾਰਮ ਦੀ ਲੋਕੇਸ਼ਨ ਤੇ ਮੋਬਾਈਲ ਨੰਬਰ ਦੋਨੇ ਬੋਲਦੀ ਸੱਜਣਾ।
ਪਿੰਡ ਆਪਣਾ ਘੋਲੀਆ ਖੁਰਦ ਦਾ, ਜ਼ਿਲ੍ਹਾ ਮੋਗਾ।
ਠੀਕ ਆ ਬਾਈ, ਤੇ ਮੋਬਾਈਲ ਨੰਬਰ ਬੋਲਦੀ ਬਾਈ।
ਹਾਂਜੀ, ਮੋਬਾਈਲ ਨੰਬਰ ਛਿਆਸੀ ਨੌ ਸੌ ਨੱਬੇ ਉੱਨੀ ਚਾਰ ਚੌਂਤੀ, ਪਚਾਨਵੇਂ ਨੌ ਉਨੱਤੀ ਉੱਨੀ ਸੱਤ ਪੈਂਤੀ।
ਬਾਈ ਦੇ ਦੋਨੇ ਨੰਬਰ ਸਕਰੀਨ ਦੇ ਉੱਪਰ ਚੱਲ ਰਹੇ ਆ। ਬਾਈ ਦਾ ਪਿੰਡ ਘੋਲੀਆ ਖੁਰਦ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ।
ਹਾਂਜੀ।
ਜਾਇਜ਼ ਰੇਟਾਂ ਦੇ ਜਾਨਵਰ ਖਰੀਦਣ ਦੇ ਲਈ ਬਾਈ ਦੇ ਨਾਲ ਇੱਕ ਵਾਰ ਜ਼ਰੂਰ ਗੱਲ ਕਰਿਓ, ਕਿਉਂਕਿ ਇਹ ਉਹ ਬੰਦੇ ਆ ਜਿਨ੍ਹਾਂ ਨੇ ਬਾਈ ਨਾਰਮਲ ਬੰਦਿਆਂ ਦੇ ਘਰਾਂ ਤੱਕ ਵੀ ਘੋੜੀਆਂ ਪਹੁੰਚਾ ਦੀਆਂ। ਕਿਉਂਕਿ ਆਮ ਤੌਰ ਤੇ ਆਪਾਂ ਦੇਖਦੇ ਹਾਂ ਵੀ ਕਹਿੰਦੇ ਵੀ ਘੋੜਿਆਂ ਦੇ ਰੇਟ ਬਾਈ ਬਹੁਤ ਜ਼ਿਆਦਾ ਆ, ਜਾਂ ਵੀਡੀਓ ਬਣਾਉਣ ਵੀ ਜਾਂਦੇ ਅਗਲਾ ਕਹਿੰਦਾ ਬਈ ਰੇਟ ਆਪਾਂ ਵੀਡੀਓ ਦੇ ਵਿੱਚ ਕਰਾਂਗੇ। ਇਹ ਉਹ ਬੰਦੇ ਆ ਜਿਹੜੇ ਵੀਡੀਓ ਦੇ ਵਿੱਚ ਹੀ ਰੇਟ ਕਰਦੇ ਆ ਤੇ ਰੇਟ ਵੀ ਬਿਲਕੁਲ ਜਾਇਜ਼ ਹੁੰਦੇ ਆ। ਵੀਡੀਓ ਨੂੰ ਆਪਦੇ ਹਰੇਕ ਸੱਜਣ ਤੱਕ ਸ਼ੇਅਰ ਜ਼ਰੂਰ ਕਰ ਦਿਓ ਜਿਹੜਾ ਘੋੜਿਆਂ ਦੇ ਨਾਲ ਪਿਆਰ ਕਰਦਾ ਵਾ, ਤਾਂ ਜੋ ਤੁਹਾਡੇ ਘਰ ਦੇ ਵਿੱਚ ਵੀ ਇੱਕ ਜਾਇਜ਼ ਰੇਟ ਦਾ ਜਿਹੜਾ ਘੋੜਾ ਵਾ ਉਹ ਪਹੁੰਚ ਸਕੇ। ਧੰਨਵਾਦ।